ਅੱਗੇ ਕੀ ਹੁੰਦਾ ਸੀਗਾ, 60,000 ਵੀਜ਼ੇ ਹੁੰਦੇ ਸੀ ਤੇ ਜਿਹੜੇ 20,000 ਜਿਹੜੇ ਉਹ ਰੱਖੇ ਜਾਂਦੇ ਸੀ, 85,000 ਟੋਟਲ ਲੈਂਦੇ ਨੇ ਉਹ। H1B visa, ਜਿਹਦੇ ਸਮਝ ਲਓ ਵੀ ਜਿੰਨੇ ਵੀਜ਼ਾ ਉੱਥੇ ਜਾਰੀ ਹੁੰਦੇ ਆ ਨਾ ਜੀ ਅਮਰੀਕਾ ਦੇ ਵਿੱਚ H1B, 71% ਇੰਡੀਅਨਾਂ ਨੂੰ ਮਿਲਦੇ ਆ।
ਜੀ, ਹੂੰ
ਹੋਰ ਸਿਸਟਮ ਇਹਨਾਂ ਨੇ ਲਾਗੂ ਕੀਤਾ, ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਨੇ ਜੀ, ਇਲੀਗਲ ਇਮੀਗ੍ਰਾਂਟਸ, ਡੋਂਕੀ ਰੂਟ ਇੱਕ ਆਪਣਾ ਬੜਾ ਮਸ਼ਹੂਰ ਹੈ, ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈ।
ਜੀ,
ਉਹਦੇ ਵਿੱਚ ਕੀ ਹੁੰਦਾ ਵੀ 30, 40, 50 ਲੱਖ ਰੁਪਈਆ ਲੈ ਲੈਂਦੇ ਨੇ, ਇਸ ਤੋਂ ਵੱਧ ਵੀ ਲਿਆ ਜਾਂਦਾ। 50 ਡਿਗਰੀ ਦਾ ਜਿਹੜਾ ਡਿਫਰੈਂਸ ਹੈ ਉਹ ਆਮ ਸਾਡੀ ਬਾਡੀ ਕਈ ਵਾਰੀ ਨਹੀਂ ਝੱਲਦੀ ਹੈਗੀ। ਨੌਜਵਾਨ ਝੱਲ ਜਾਂਦੇ ਨੇ ਤੇ ਉਹ ਚਲੇ ਜਾਂਦੇ ਨੇ ਵਿਚਾਰੇ ਔਖੇ ਹੋ ਕੇ, ਤੇ ਉੱਥੇ ਜਾ ਕੇ ਜਿਹੜਾ ਬਾਰਡਰ ਦੇ ਉੱਪਰ ਉਹਨਾਂ ਨੂੰ ਫੜ ਲਿਆ ਜਾਂਦਾ। ਕੇਸ ਉੱਥੇ ਚੱਲਦੇ ਨੇ, ਉਨੀ ਦੇਰ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪੈਂਦਾ। ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ ਤਸ਼ੱਦਦ ਢਾਏ ਜਾਂਦੇ ਨੇ, ਖਾਸ ਕਰਕੇ ਆਪਣੇ ਜਿਹੜੇ ਪੰਜਾਬੀ ਮੁੰਡੇ, ਉਹਨਾਂ ਨੂੰ ਉਹਦੀਆਂ ਦਸਤਾਰਾਂ ਲੁਹਾ ਲਈਆਂ ਜਾਂਦੀਆਂ ਜੀ। ਤੇ ਹੁਣ ਜਿਹੜੇ ਇਹੋ ਜਿਹੇ ਗੈਰ ਕਾਨੂੰਨੀ ਪ੍ਰਵਾਸੀ ਗਏ ਨੇ, ਉਹਨਾਂ ਵਾਸਤੇ ਕ੍ਰਿਸਮਸ ਆਫਰ ਜਿਹੜੀ ਹੈਗੀ ਆ, ਉਹ ਇਹ ਕਹਿੰਦੀ ਹੈ ਵੀ ਸਾਡੇ ਤੋਂ $3000 ਲੈ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ donald trump ਬਣੇ ਨੇ ਤੇ ਲਗਾਤਾਰ ਉਹ ਪ੍ਰਵਾਸੀਆਂ ਨੂੰ ਲੈ ਕੇ ਕੋਈ ਨਾ ਕੋਈ ਨਿਯਮ ਲਾਗੂ ਕਰਦੇ ਰਹਿੰਦੇ ਨੇ ਤੇ ਕਈ ਵਾਰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਜਾਂਦਾ। ਪਰ ਹੁਣ ਨਵੇਂ ਨਿਯਮ ਜੋ ਵੀਜ਼ਾ ਦੇ ਵਿੱਚ ਲੈ ਕੇ ਆਏ ਨੇ donald trump, ਉਹਨਾਂ ਦੀ ਸਰਕਾਰ ਲੈ ਕੇ ਆਈ ਹੈ, ਜਿਹਦੇ ਨਾਲ ਕਾਫੀ ਦਿੱਕਤਾਂ ਦਾ ਸਾਹਮਣਾ ਪ੍ਰਵਾਸੀਆਂ ਨੂੰ ਕਰਨਾ ਪੈ ਸਕਦਾ। ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਮਹਿਤਾਬ ਜੀ ਨਾਲ। ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਸਰ, ਟਰੰਪ ਦੇ ਇਸ ਫੈਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਜਿਵੇਂ ਲਗਾਤਾਰ ਉਹ ਕ੍ਰਿਸਮਸ ਦੇ ਮੌਕੇ, ਜਿੱਥੇ ਇੱਕ ਵੱਡਾ ਤਿਉਹਾਰ ਹੈ ਕ੍ਰਿਸਮਸ ਦਾ, ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਇੱਕ ਆਸ ਹੁੰਦੀ ਹੈ ਹਰੇਕ ਪਰਿਵਾਰ ਨੂੰ ਵੀ ਸਾਨੂੰ ਕੋਈ ਖੁਸ਼ੀ ਮਿਲੇਗੀ, ਪਰ donald trump ਦੇ ਇਸ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਜੀ?
ਜੀ, ਦੋ ਵੱਡੇ ਐਲਾਨ ਕੀਤੇ ਆ ਜੀ ਟਰੰਪ ਪ੍ਰਸ਼ਾਸਨ ਨੇ।
ਜੀ
ਪਹਿਲਾ ਐਲਾਨ ਤਾਂ ਹੈਗਾ H1B visa, ਜਿਹਦੇ ਸਮਝ ਲਓ ਵੀ ਜਿੰਨੇ ਵੀਜ਼ਾ ਉੱਥੇ ਜਾਰੀ ਹੁੰਦੇ ਆ ਨਾ ਜੀ ਅਮਰੀਕਾ ਦੇ ਵਿੱਚ H1B, 71% ਇੰਡੀਅਨਾਂ ਨੂੰ ਮਿਲਦੇ ਆ।
ਜੀ, ਹੂੰ
ਇੱਕ ਤਾਂ ਇਹ ਵੱਡੀ ਗੱਲ ਹੈਗੀ ਆ ਵੀ ਉੱਥੇ ਜਿਹੜੇ ਸਾਡੇ ਟੈਕਨੀਕਲ ਜਿਹੜੇ ਇਹ ਐਕਚੁਅਲੀ ਵੀਜ਼ਾ ਹੈਗਾ ਹਾਇਰ ਜਿਹੜੇ ਐਜੂਕੇਸ਼ਨ, ਬਹੁਤ ਜ਼ਿਆਦਾ ਪੜ੍ਹੇ ਲਿਖੇ ਸਕਿਲਡ ਪੀਪਲ ਹੁੰਦੇ ਨੇ ਉਹਨਾਂ ਵਾਸਤੇ, ਇੰਜੀਨੀਅਰ, ਡਾਕਟਰ, ਉਹ ਲੋਕ ਉੱਥੇ ਜਾ ਕੇ ਉਹ ਆਪਣੇ ਪਰਿਵਾਰ ਸਮੇਤ ਵੀ ਜਾ ਸਕਦੇ ਨੇ।
ਜੀ,
ਉਹਨਾਂ ਦੀਆਂ ਕਈ ਸ਼ਰਤਾਂ ਨੇ, ਤੁਸੀਂ ਗਾਹੇ ਬਗਾਹੇ ਤੁਸੀਂ ਦੇਖਦੇ ਹੀ ਰਹਿੰਦੇ ਹੋ ਖਬਰਾਂ।
ਹੂੰ
ਤੇ ਉਹਦੇ ਵਿੱਚ ਹੁਣ ਲੋਟਰੀ ਸਿਸਟਮ ਖਤਮ ਕਰਤਾ ਜੀ।
ਹੂੰ
ਅੱਗੇ ਕੀ ਹੁੰਦਾ ਸੀਗਾ, 60,000 ਵੀਜ਼ੇ ਹੁੰਦੇ ਸੀ ਤੇ ਜਿਹੜੇ 20,000 ਜਿਹੜੇ ਉਹ ਰੱਖੇ ਜਾਂਦੇ ਸੀ, 85,000 ਟੋਟਲ ਲੈਂਦੇ ਨੇ ਉਹ ਹਰ ਸਾਲ। ਤੇ ਉਹਦੇ ਵਿੱਚ 60,000 ਜਿਹੜੇ ਵੀਜ਼ੇ ਸੀਗੇ ਜਿਹੜੇ ਆਮ ਲੋਕ ਜਿਹੜੇ ਵਿਦੇਸ਼ੀ, ਉੱਚ ਡਿਗਰੀਆਂ ਵਾਲੇ। ਲੇਕਿਨ 20,000 ਜਿਹੜੀ ਸੀ, ਜਿਹੜੀ ਅਮਰੀਕਨ ਡਿਗਰੀਆਂ ਜਿਨ੍ਹਾਂ ਕੋਲੇ ਹੈਗੀਆਂ, ਜਿਨ੍ਹਾਂ ਨੇ ਅਮਰੀਕਨ ਯੂਨੀਵਰਸਿਟੀ ਤੋਂ ਕੋਈ ਪੜ੍ਹਾਈ ਕੀਤੀ ਹੈ, ਅਮਰੀਕਨ ਸਕੂਲ ਤੋਂ ਕਿਸੇ ਤੋਂ ਕੋਈ ਨਵੀਂ ਕੋਈ ਸਕਿੱਲ ਹਾਸਲ ਕੀਤੀ ਹੈ, 20,000 ਡਿਗਰੀਆਂ ਵਾਲੇ ਉਹ ਸਿਰਫ ਬੰਦੇ ਰੱਖੇ ਜਾਂਦੇ ਆ।
ਜੀ। ਹੂੰ
85,000 ਟੋਟਲ H1B visa ਜਾਰੀ ਹੁੰਦੇ ਆ। ਉਹ 'ਚ ਲੋਟ ਸਿਸਟਮ ਚੱਲਦਾ ਸੀਗਾ ਜੀ, ਲੋਟਰੀ ਸਿਸਟਮ। ਇਹ ਜਿਹੜਾ ਹੁਣ ਜਿਹੜੀ ਲੋਟਰੀ ਸਿਸਟਮ ਖਤਮ ਹੋਏਗਾ 27 ਫਰਵਰੀ 2026 ਤੋਂ ਖਤਮ ਹੋਏਗਾ ਇਹ।
ਜੀ
ਇਹਦੇ ਨਾਲ ਨਵੀਂ ਜਿਹੜੀ ਸਕੀਮ ਹੈਗੀ 27 ਫਰਵਰੀ ਤੋਂ ਲਾਗੂ ਹੋਏਗੀ, ਆਉਂਦੀ ਜਿਹੜੀ ਆ ਇੱਕ ਡੇਢ ਮਹੀਨੇ 2 ਮਹੀਨੇ ਦੇ ਵਿੱਚ। ਤੇ ਇਹਦੇ ਵਿੱਚ ਕੀ ਸੀਗਾ, ਉੱਥੇ ਦੇ ਜਿਹੜੇ EMPLOYER ਸੀ ਨਾ ਜੀ, ਉਹ ਠੱਗੀਆਂ ਮਾਰਦੇ ਸੀ ਬਹੁਤ ਜ਼ਿਆਦਾ।
ਜੀ।
ਕਿੱਦਾਂ? ਉਹ ਜਿਹੜਾ ਕਿ ਟਰੰਪ ਪ੍ਰਸ਼ਾਸਨ ਨੇ ਦਾਅਵਾ ਕੀਤਾ, ਅਸੀਂ ਨਹੀਂ ਕਹਿੰਦੇ ਕੋਈ ਠੱਗੀਆਂ ਮਾਰਦਾ ਹੋਊਗਾ, ਕਿਉਂਕਿ ਸਾਰੀਆਂ ਵੱਡੀਆਂ ਕੰਪਨੀਆਂ ਦੇ ਲੋਕ ਜਾਂਦੇ ਸੀ ਉੱਥੇ।
ਹੂੰ
ਤੇ ਉਹ ਕਹਿੰਦੇ ਸੀ ਵੀ ਜਿਹੜੇ ਘੱਟ ਸਕਿੱਲ ਲੋਕ ਸੀਗੇ, ਜਿਹੜੇ ਲੈਸ ਸਕਿੱਲਡ ਲੋਕ ਨੇ, ਉਹ ਚਲੇ ਜਾਂਦੇ ਸੀ ਉੱਥੇ ਤੇ ਉੱਥੇ ਘੱਟ ਤਨਖਾਹਾਂ 'ਤੇ ਰੱਖਦੇ ਸੀ ਉਹ।
ਹੂੰ
ਯਾਨੀ ਅਮਰੀਕਨ ਜੋ ਸਿਸਟਮ ਹੈ ਉਸ ਹਿਸਾਬ ਨਾਲ ਤਨਖਾਹਾਂ ਨਹੀਂ ਸੀ ਮਿਲਦੀਆਂ ਉਹਨਾਂ ਨੂੰ।
ਜੀ
ਉਹ ਰੋਕਣ ਵਾਸਤੇ, ਉਹ ਜਿਹੜਾ ਸ਼ੋਸ਼ਣ ਸੀਗਾ, ਐਕਸਪਲੋਇਟੇਸ਼ਨ ਹੈ, ਉਹ ਰੋਕਣ ਵਾਸਤੇ ਇਹਨਾਂ ਨੇ ਇਹ ਸਾਰਾ ਕੀਤਾ ਜੀ। ਤੇ ਇਹਦੇ ਵਿੱਚ ਸਭ ਤੋਂ ਵੱਧ ਐਮਾਜ਼ੋਨ ਹੀ ਲੈ ਜਾਂਦਾ ਸੀਗਾ।
ਜੀ।
85,000 ਚੋਂ 10,000 ਇਕੱਲੇ ਦੀ ਉਹਦੀਆਂ ਹੁੰਦੀਆਂ ਸੀਗੀਆਂ, 10,000 ਤੋਂ ਵੱਧ ਉਹਨਾਂ ਦੀਆਂ ਮਤਲਬ ਵੈਕੈਂਸੀਆਂ ਉਹੀ ਲੈ ਜਾਂਦੇ ਸੀ ਵੀਜ਼ੇ।
ਹੂੰ ਵੈਕੈਂਸੀਆਂ ਜੀ। ਹੂੰ
ਤੇ ਦੂਜੇ ਨੰਬਰ 'ਤੇ ਸੀਗਾ ਜੀ TCS, Tata consultancy services, Google ਤੇ ਹੋਰ ਐਸੀਆਂ ਕੰਪਨੀਆਂ ਵੱਡੀਆਂ, ਉਹ ਉਹਨਾਂ ਦੇ ਜਿਹੜੇ ਵਰਕਰ ਸੀਗੇ ਉਹ ਬਾਹਰੋਂ ਮੰਗਾ ਲੈਂਦੇ ਸੀ ਆਪਣੇ ਵਾਸਤੇ ਤੇ ਉਹ ਇਸ ਤਰ੍ਹਾਂ ਚੱਲਦਾ ਸੀਗਾ।
ਹੂੰ ਜੀ।
ਤੇ ਉਹ ਇੱਕ ਤਾਂ ਉਹ ਸਿਸਟਮ ਹੈਗਾ ਜੀ। ਦੂਜੇ ਇੱਕ ਹੋਰ ਸਿਸਟਮ ਇਹਨਾਂ ਨੇ ਲਾਗੂ ਕੀਤਾ, ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਨੇ ਜੀ, ਇਲੀਗਲ ਇਮੀਗ੍ਰਾਂਟਸ, ਉਹ ਉਹਨਾਂ ਨੂੰ ਮਤਲਬ ਹੁਣ ਬਾਹਰ ਕੱਢਣ ਵਾਸਤੇ ਇੱਕ ਨਵੀਂ ਸਕੀਮ ਦਾ ਐਲਾਨ ਕੀਤਾ, ਜਿਹਨੂੰ ਟਰੰਪ ਪ੍ਰਸ਼ਾਸਨ ਨੇ ਕ੍ਰਿਸਮਸ ਆਫਰ ਕਿਹਾ ਜੀ, ਕ੍ਰਿਸਮਸ ਦੀ ਪੇਸ਼ਕਸ਼ ਕਿਹਾ ਵੀ ਇਹ ਤੁਸੀਂ ਸਾਡੀ ਗੱਲ ਮੰਨ ਲਓ, ਜਿਹੜੇ ਗੈਰ ਕਾਨੂੰਨੀ ਢੰਗ ਨਾਲ, ਬਲਵਿੰਦਰ ਬਿੱਟੂ ਜੀ, ਇਹ ਬੜੇ ਲੋਕ ਉੱਥੇ ਜਾਂਦੇ ਨੇ।
ਜੀ। ਜੀ।
ਕਿੱਦਾਂ ਜੇ ਤੁਸੀਂ ਕਹੋ ਡੋਂਕੀ ਰੂਟ ਇੱਕ ਆਪਣਾ ਬੜਾ ਮਸ਼ਹੂਰ ਹੈ, ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈ। ਉਹਦੇ ਵਿੱਚ ਕੀ ਹੁੰਦਾ ਵੀ 30, 40, 50 ਲੱਖ ਰੁਪਈਆ ਲੈ ਲੈਂਦੇ ਨੇ, ਇਸ ਤੋਂ ਵੱਧ ਵੀ ਲਿਆ ਜਾਂਦਾ। ਅਤੇ ਤੁਹਾਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਲੱਗ-ਅਲੱਗ ਦੇਸ਼ਾਂ ਵਿੱਚੋਂ ਦੀ ਹਰ ਦੇਸ਼ 'ਚੋਂ ਗੈਰ ਕਾਨੂੰਨੀ ਢੰਗ ਨਾਲ ਲੰਘਾਇਆ ਜਾਂਦਾ ਜੀ। ਕਦੇ ਜੰਗਲਾਂ ਵਿੱਚੋਂ ਲੰਘੋ, ਕਦੇ ਰੇਗਿਸਤਾਨਾਂ 'ਚੋਂ ਲੰਘੋ। ਮੈਕਸੀਕੋ ਦਾ ਜੰਗਲ ਇੰਨਾ ਭਿਆਨਕ ਹੈ ਜੀ ਉਹ ਵੀ ਦਿਨ ਨੂੰ ਤਾਂ ਤਾਪਮਾਨ ਹੁੰਦਾ 50 ਡਿਗਰੀ, 50 ਡਿਗਰੀ ਸੋਚੋ ਕਿੰਨਾ ਹੁੰਦਾ।
ਹੂੰ
ਮਨੁੱਖ 37 ਡਿਗਰੀ ਦਾ ਤਾਪਮਾਨ ਹੁੰਦਾ ਉਹਦਾ, ਉਦੋਂ ਗਾਹਾਂ ਕਿੱਥੇ ਚਲਾ ਜਾਂਦਾ ਅਤੇ ਤਪਣ ਲੱਗ ਜਾਂਦਾ ਬੰਦਾ, ਉਬਲਣ ਲੱਗ ਜਾਂਦਾ ਉੱਥੋਂ ਬਹੁਤ, ਉੱਥੇ ਕਈ ਬੰਦੇ ਮਰ ਜਾਂਦੇ ਆ। ਅਤੇ ਰਾਤ ਨੂੰ 0 ਡਿਗਰੀ, 50 ਡਿਗਰੀ ਦਾ ਜਿਹੜਾ ਡਿਫਰੈਂਸ ਹੈ ਉਹ ਆਮ ਸਾਡੀ ਬਾਡੀ ਕਈ ਵਾਰੀ ਨਹੀਂ ਝੱਲਦੀ ਹੈਗੀ। ਨੌਜਵਾਨ ਝੱਲ ਜਾਂਦੇ ਨੇ ਅਤੇ ਉਹ ਚਲੇ ਜਾਂਦੇ ਨੇ ਵਿਚਾਰੇ ਔਖੇ ਹੋ ਕੇ, ਅਤੇ ਉੱਥੇ ਜਾ ਕੇ ਜਿਹੜਾ ਬਾਰਡਰ ਦੇ ਉੱਪਰ ਉਹਨਾਂ ਨੂੰ ਫੜ ਲਿਆ ਜਾਂਦਾ।
ਜੀ।
ਬਾਰਡਰ 'ਤੇ ਜਾ ਕੇ ਉੱਥੇ ਉਹਨਾਂ ਨੂੰ ਉਹ ਉੱਥੇ ਸਮਰਪਣ ਕਰ ਦਿੰਦੇ ਨੇ, ਸਰੈਂਡਰ ਕਰ ਦਿੰਦੇ ਨੇ ਅਤੇ ਉਹਨਾਂ ਨੂੰ ਫਿਰ ਜੇਲ੍ਹਾਂ 'ਚ ਭੇਜ ਦਿੱਤਾ। ਫਿਰ ਉੱਥੇ ਉਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਅਤੇ ਜੇ ਤਾਂ ਉਹਨਾਂ ਦੀ ਅਰਜ਼ੀ, ਜ਼ਿਆਦਾਤਰ ਲੋਕ ਕੀ ਕਰਦੇ ਨੇ ਵੀ ਸਾਨੂੰ ਤਾਂ ਜੀ ਸਾਡੇ ਦੇਸ਼ 'ਚ ਖਤਰਾ ਹੈ ਜੀ, ਜ਼ਿਆਦਾਤਰ ਇਹੀ ਦਲੀਲ ਦਿੱਤੀ ਜਾਂਦੀ ਹੈ।
ਪੰਜਾਬ ਦੇ ਵਿੱਚ ਕੋਈ ਜਾਂਦੇ ਆਪਾਂ ਦੇਖਦੇ ਹਾਂ ਵੀ ਸਾਨੂੰ ਉੱਥੇ ਖਤਰਾ ਜੀ ਆਪਣੇ ਮੁਲਕ ਤੋਂ, ਪਰ ਪਿੱਛੇ ਸਟੇਟਮੈਂਟ ਵੀ ਉਹਨੇ ਸੀ ਜੇ ਤੁਹਾਨੂੰ ਖਤਰਾ ਹੈ ਤੇ ਆਪਣੇ ਦੇਸ਼ ਤੋਂ, ਫਿਰ ਤੁਸੀਂ ਜਦੋਂ ਪੱਕੇ ਹੁੰਦੇ ਫਿਰ ਮੁੜ ਉੱਥੇ ਕਰਨ ਕੀ ਜਾਂਦੇ ਹੋ?
ਕਿਸੇ ਕਿਸੇ ਹਾਂਜੀ ਜੀ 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 ਬਿਲਕੁਲ। ਕਿਸੇ ਸਿਆਸੀ ਪਾਰਟੀ ਦਾ ਲੈ ਲੈਂਦੇ ਆ ਜੀ, ਸਾਨੂੰ ਤਾਂ ਨਿਸ਼ਾਨਾ ਜਾਣ ਕੇ ਬਣਾਇਆ ਜਾ ਰਿਹਾ ਜੀ, ਅਸੀਂ ਤਾਂ ਫਲਾਨੀ ਪਾਰਟੀ ਨਾਲ ਹੈ, ਅਤੇ ਉਹ ਪਾਰਟੀਆਂ ਦੇ ਵੀ ਦਿੰਦੀਆਂ ਨੇ ਅਤੇ ਕਾਫੀ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਚੱਲਦੀਆਂ ਨੇ।
ਹੂੰ
ਚਲੋ ਖੈਰ, ਇਹ ਤਾਂ ਇੱਕ ਸਿਸਟਮ ਚੱਲਦਾ। ਜਾਂ ਕਿਸੇ ਤੋਂ ਵੈਸੇ ਹੀ ਤੁਸੀਂ ਕਿਸੇ ਨੂੰ ਕਹਿ ਦਿੰਦੇ ਆ ਵੀ ਸਾਨੂੰ ਧਮਕੀ ਭਰੀ ਚਿੱਠੀ ਪਾ ਦੇ ਭਾਈ, ਅਤੇ ਸਾਨੂੰ ਤਾਂ ਖਤਰਾ ਹੈ ਜੀ ਉੱਥੇ, ਸਾਨੂੰ ਤਾਂ ਮਾਰ ਦੇਣਗੇ, ਮਤਲਬ ਇੱਦਾਂ।
ਹੂੰ ਖਤਰਾ ਹੈ ਜੀ।
ਫਿਰ ਉਹ ਅਦਾਲਤ 'ਚ ਕੇਸ ਚੱਲਦੇ ਆ ਜੀ ਉਹਨਾਂ ਦੇ। ਗ੍ਰਹਿ ਵਿਭਾਗ ਜਿਹੜਾ ਉਹਨਾਂ ਦਾ ਗ੍ਰਹਿ ਸੁਰੱਖਿਆ ਵਿਭਾਗ ਹੈਗਾ ਜੀ, ਐਕਚੁਅਲੀ ਹੋਮ ਸਿਕਿਉਰਿਟੀ ਜਿਹੜਾ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਹੁੰਦਾ ਜੀ, department of homeland security, DHS ਕਹਿੰਦੇ ਆ ਉਹਨੂੰ। ਅਤੇ ਉਹ ਜਾ ਕੇ ਉੱਥੇ ਫਿਰ ਉਹਨਾਂ 'ਤੇ ਕੇਸ ਚਲਾਏ ਜਾਂਦੇ ਨੇ, ਜਿਨ੍ਹਾਂ ਦੀ ਦਲੀਲਾਂ ਮੰਨੀਆਂ ਜਾਂਦੀਆਂ ਨੇ ਉਹਨਾਂ ਨੂੰ ਬਾਕਾਇਦਾ ਵਕੀਲ ਵੀ ਦਿੱਤੇ ਜਾਂਦੇ ਨੇ ਫਰੀ, ਮੁਫਤ ਕਾਨੂੰਨੀ ਸਹਾਇਤਾ ਉੱਥੇ ਵੀ ਅਵੇਲੇਬਲ ਹੈਗੀ ਆ।
ਜੀ।
ਅਤੇ ਉਹ ਫਿਰ ਕੇਸ ਉੱਥੇ ਚੱਲਦੇ ਨੇ, ਉਨੀ ਦੇਰ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪੈਂਦਾ। ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ ਤਸ਼ੱਦਦ ਢਾਏ ਜਾਂਦੇ ਨੇ, ਖਾਸ ਕਰਕੇ ਆਪਣੇ ਜਿਹੜੇ ਪੰਜਾਬੀ ਮੁੰਡੇ ਉਹਨਾਂ ਨੂੰ ਉਹਦੀਆਂ ਦਸਤਾਰਾਂ ਲੁਹਾ ਲਈਆਂ ਜਾਂਦੀਆਂ ਜੀ ਉਹਨਾਂ ਦੀ। ਫਿਰ ਉਹ ਕਈ ਵਾਰੀ ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਐਂ ਨਾ ਕਰ ਲਿਓ, ਕਿਤੇ ਉਹ ਨਾ ਕਰ ਲਿਓ, ਬਹੁਤ ਪਾਬੰਦੀਆਂ ਬਹੁਤ ਹੈ ਜੀ ਉੱਥੇ, ਅਤੇ ਇੰਨਾ ਸੌਖਾ ਜੀਵਨ ਨਹੀਂ ਹੈਗਾ।
ਜੀ।
ਅਤੇ ਹੁਣ ਜਿਹੜੇ ਇਹੋ ਜਿਹੇ ਗੈਰ ਕਾਨੂੰਨੀ ਪ੍ਰਵਾਸੀ ਗਏ ਨੇ, ਉਹਨਾਂ ਵਾਸਤੇ ਕ੍ਰਿਸਮਸ ਆਫਰ ਜਿਹੜੀ ਹੈਗੀ ਆ ਉਹ ਇਹ ਕਹਿੰਦੀ ਹੈ ਵੀ ਸਾਡੇ ਤੋਂ $3000 ਲੈ ਲਓ।
ਹੂੰ
$3000 ਦਾ ਕੀ ਮਤਲਬ ਆਪਣੇ 2.75 ਲੱਖ ਰੁਪਈਆ ਬਣ ਗਿਆ ਅਪਰੋਕਸੀਮੇਟ, 3 ਲੱਖ ਲਾ ਲਓ, 2.75, 2.75 ਬਣਦਾ।
ਜੀ
ਅਤੇ 2.75 ਲੱਖ ਰੁਪਈਆ ਤੁਸੀਂ ਲੈ ਲਓ ਅਤੇ ਸਾਡੇ ਦੇਸ਼ 'ਚੋਂ ਚਲੇ ਜਾਓ, ਅਸੀਂ ਤੁਹਾਡਾ ਜਿਹੜਾ ਹੈਗਾ ਖਰਚਾ ਦੇਵਾਂਗੇ, ਫਲਾਈਟ ਦਾ ਖਰਚਾ ਵੀ ਸਾਡਾ ਹੋਊਗਾ ਅਤੇ ਤੁਹਾਡੇ 'ਤੇ ਜਿਹੜੇ ਜੁਰਮਾਨੇ ਲੱਗੇ ਹੋਏ ਨੇ ਉਹ ਵੀ ਅਸੀਂ ਮਾਫ ਕਰ ਦਾਂਗੇ। ਇਹ ਮਤਲਬ ਆਫਰ ਕ੍ਰਿਸਮਸ ਦੀ ਹੈਗੀ ਹੈ। ਇਹ ਸਿਰਫ ਹੈ 31 ਦਸੰਬਰ ਤੱਕ ਹੀ, ਸਿਰਫ 31 ਦਸੰਬਰ ਤੱਕ ਆ ਵੀ ਤੁਸੀਂ ਸਰੈਂਡਰ ਕਰ ਦਿਓ।
ਜੀ।
ਯਾਨੀ ਜੇ ਤੁਸੀਂ ਸਰੈਂਡਰ ਕਰ ਦੋਗੇ ਤੁਹਾਡੀ ਲਾਈਨ ਲੱਗ ਜੂਗੀ, ਤੁਸੀਂ ਚਾਹੇ ਤੁਹਾਨੂੰ ਜਨਵਰੀ ਫਰਵਰੀ 'ਚ ਭੇਜੀਏ, ਲੇਕਿਨ ਤੁਹਾਡੀ ਲਾਈਨ ਲੱਗ ਜੂਗੀ, ਤੁਸੀਂ ਆਪਣਾ ਨਾਂ ਰਜਿਸਟਰਡ ਕਰਾ ਦਿਓ ਵੀ ਅਸੀਂ ਜਾਣਾ ਚਾਹੁੰਦੇ ਹਾਂ ਆਪਣੀ ਮਰਜ਼ੀ ਨਾਲ।
ਭੇਜੀਏ। ਹੂੰ
ਯਾਨੀ ਕਿ it is called also self removal, ਆਪਣੇ ਆਪ ਨੂੰ ਤੁਸੀਂ ਬਾਹਰ ਕੱਢਣਾ।
ਹੂੰ
ਜੇ ਕਹਿੰਦੇ ਵੀ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਕੱਢਦੇ ਤੇ ਫਿਰ ਅਸੀਂ ਕੱਢਾਂਗੇ, ਜਦੋਂ ਅਸੀਂ ਕੱਢਾਂਗੇ ਤੁਹਾਨੂੰ ਡਿਪੋਰਟ ਕਰਾਂਗੇ, ਤੁਸੀਂ ਮੁੜ ਕੇ ਜ਼ਿੰਦਗੀ ਭਰ ਕਦੇ ਅਮਰੀਕਾ ਨਹੀਂ ਵਾਪਸ ਆ ਸਕਦੇ।
ਇਹ ਕਿਹੜੇ ਦੇਸ਼ ਦੇ ਲਈ ਹੈ? ਕਾਫੀ ਨਹੀਂ, ਯੂਐਸ ਨੇ ਕਿਹੜੇ ਪ੍ਰਵਾਸੀਆਂ ਲਈ ਕੀਤਾ ਜੀ?
ਇਹ ਅਮਰੀਕਾ, US only, US।
ਭਾਰਤ ਲਈ ਕਿਹੜੇ ਹੋਰ ਦੇਸ਼ ਦੇ ਵਿੱਚ ਸ਼ਾਮਲ ਹੈ ਜੀ?
ਨਹੀਂ, ਇਹ ਸਾਰੇ ਦੇਸ਼ਾਂ ਵਾਸਤੇ, ਜਿਹੜੇ ਵੀ ਉੱਥੇ ਗੈਰ ਕਾਨੂੰਨੀ ਹੈ, ਕਿਸੇ ਵੀ ਦੇਸ਼ ਤੋਂ ਆਇਆ ਹੋਵੇ, ਇਹਦੇ 'ਚ ਕਿ ਦੇਸ਼ ਦਾ ਕੋਈ ਹੈਗਾ ਨਹੀਂ ਜੀ, ਇਹ ਜਿਹੜੇ ਵੀ ਮਰਜ਼ੀ ਦੇਸ਼ ਤੋਂ ਆਇਆ ਹੋਵੇ, ਗੈਰ ਕਾਨੂੰਨੀ ਹੈ ਤੁਸੀਂ ਤਾਂ ਤੁਹਾਡੇ 'ਤੇ ਸਕੀਮ ਲਾਗੂ ਹੋਣੀ ਹੈ।
ਹੂੰ ਹੂੰ ਜੀ।
ਇਹ ਮਤਲਬ ਕ੍ਰਿਸਮਸ ਆਫਰ ਉਹਨੂੰ ਕਿਹਾ ਜਾ ਰਿਹਾ।
ਹੂੰ
ਅਤੇ ਇਹ ਵੀ ਕਹਿੰਦੇ ਵੀ ਜੇ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਚਲੇ ਜਾਂਦੇ ਹੋ ਫਿਰ ਤੁਸੀਂ ਦੁਬਾਰਾ ਵੀ ਅਰਜ਼ੀ ਦੇ ਸਕਦੇ ਹੋ, ਵੀਜ਼ਾ ਤੁਹਾਨੂੰ ਮਿਲ ਜਾਏਗਾ ਜੇ ਤੁਸੀਂ ਉਸ ਟਾਈਮ ਵੀਜ਼ਾ ਆਫੀਸਰ ਨੂੰ ਦੀ ਤਸੱਲੀ ਕਰਵਾ ਦਿੰਦੇ ਹੋ।
ਜੀ।
ਅਤੇ ਜੇ ਅਸੀਂ ਕੱਢਾਂਗੇ ਫਿਰ ਤੁਸੀਂ ਕਦੇ ਨਹੀਂ ਆ ਸਕਦੇ।
ਹੂੰ
ਇਹ ਜਿਹੜੀ ਹੈਗੀ ਆ, ਇਹ ਜਿਹੜਾ ਉਹਨਾਂ ਨੇ ਨਵਾਂ ਜਿਹੜਾ ਰੂਲ ਕੱਢਿਆ ਜੀ।
ਜੀ।
ਅਤੇ ਜੇ ਆਪਾਂ ਕਹਿ ਲਈਏ ਵੀ ਕਸਟਮਸ ਐਂਡ ਬਾਰਡਰ ਪੁਲਿਸ, ਉਹਨਾਂ ਦੀ ਵੈਬਸਾਈਟ ਹੈ, ਉੱਥੇ ਅਪਲਾਈ ਕਰਨਾ ਪੈਣਾ ਜੀ। ਉੱਥੇ ਅਪਲਾਈ ਕਰੋ ਤੇ ਤੁਹਾਨੂੰ ਉੱਥੇ ਤੁਹਾਡਾ ਨੰਬਰ ਲੱਗ ਜਾਏਗਾ ਤੇ ਤੁਹਾਨੂੰ ਇਹ ਆਪਣੀ ਬੜੀ ਇੱਜ਼ਤ ਨਾਲ ਤੁਹਾਨੂੰ ਬਿਨਾਂ ਹੱਥਕੜੀਆਂ ਲਾਏ, ਹੱਥਕੜੀਆਂ ਲਾ ਕੇ ਭੇਜ, ਜਦੋਂ ਆਪ ਭੇਜਦੇ ਨੇ ਫਿਰ ਜਦੋਂ ਆਪ ਭੇਜਦੇ ਉਹਨਾਂ ਦਾ ਰੂਲ ਹੈ ਇਹ, ਉਹ ਕਹਿੰਦੇ ਸਾਡਾ ਰੂਲ ਹੈ ਇਹ, ਜਦੋਂ ਅਸੀਂ ਭੇਜਾਂਗੇ ਫਿਰ ਤੁਹਾਨੂੰ ਹੱਥਕੜੀਆਂ ਲਾ ਕੇ ਭੇਜਾਂਗੇ ਤੇ ਹੁਣ ਤੁਸੀਂ ਫ੍ਰੀ ਹੋ, ਹਾਂ, ਆਪਣੀ ਮਰਜ਼ੀ ਨਾਲ ਸੈਲਫ ਰਿਮੂਵਲ ਹੈ, ਤੁਸੀਂ ਉਹ ਕਰ ਦਿਓ।
ਹਾਂ, ਬੇੜੀਆਂ ਲਾ ਕੇ, ਹਾਂ। ਆਪਣੀ ਮਰਜ਼ੀ ਨਾਲ।
ਤੇ ਪਹਿਲਾਂ ਜੀ ਤੁਹਾਡੇ ਯਾਦ ਹੋਣਾ ਮਈ ਦੇ ਵਿੱਚ ਟਰੰਪ ਨੇ ਐਲਾਨ ਕੀਤਾ ਸੀ ਵੀ $1000 ਅਸੀਂ ਦੇਵਾਂਗੇ। ਹੁਣ 3000 ਕਰਤਾ ਉਹਨਾਂ ਨੇ, ਤਿੰਨ ਗੁਣਾ ਵਧਾਤੀ ਕ੍ਰਿਸਮਸ ਦੇ ਕਰਕੇ। ਇਹ ਨਵੀਆਂ ਦੋ ਸਕੀਮਾਂ ਨੇ ਜੀ। ਇੱਕ ਜਿਹੜੀ H1B visa ਦੀ ਜਿਹੜੀ ਬੰਦ ਕਰਤੀ ਲੋਟਰੀ ਸਿਸਟਮ, ਅੱਗੇ ਲੋਟਰੀ ਨਾਲ ਤੁਹਾਡੀ ਲਾਟਰੀ ਆ ਜਾਂਦੀ ਸੀ ਤਾਂ ਤੁਹਾਨੂੰ ਵੀਜ਼ਾ ਮਿਲ ਜਾਂਦਾ ਸੀ, ਅਦਰਵਾਈਜ਼ ਨਹੀਂ ਸੀ ਮਿਲਦਾ। ਹੁਣ ਜਿਹਦੀ ਮੈਰਿਟ ਦੇ ਬੇਸ 'ਤੇ ਹੋਏਗਾ, ਜਿਹੜਾ ਜੇ ਤੁਹਾਡੇ 'ਚ ਮੈਰਿਟ ਹੈ, ਤੁਹਾਡੇ ਕੋਲ ਡਿਗਰੀ ਹੈ, ਤੁਹਾਡਾ ਤਜਰਬਾ ਹੈਗਾ, ਜੇ ਅਮਰੀਕਨ ਤਜਰਬਾ ਤਾਂ ਤੁਹਾਨੂੰ ਹੋਰ ਤਰਜੀਹ ਦਿੱਤੀ ਜਾਊਗੀ, ਪ੍ਰਾਥਮਿਕਤਾ ਦਿੱਤੀ ਜਾਊਗੀ, ਪ੍ਰੈਫਰੈਂਸ ਦਿੱਤਾ ਜਾਊਗਾ। ਇਹ ਹੈਗੇ ਜੀ ਦੋ।
ਜੀ, ਧੰਨਵਾਦ ਜੀ।
Welcome.
ਸੋ ਦੇਖਣਾ ਹੋਵੇਗਾ ਜਿੱਦਾਂ ਕਿ ਅਮਰੀਕਾ ਨੇ ਹੁਣ ਇੱਕ ਵੱਡੀ ਆਫਰ ਖੋਲ੍ਹੀ ਆ ਪ੍ਰਵਾਸੀਆਂ ਨੂੰ ਲੈ ਕੇ ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਵਸੇ ਹੋਏ ਨੇ, ਤੇ ਵੇਖਣਾ ਹੋਵੇਗਾ ਅਮਰੀਕਾ ਕਿੰਨੇ ਕੁ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਕੱਢਦਾ ਤੇ ਕਿੰਨੇ ਕੁ ਜਣੇ ਆਉਣ ਲਈ ਤਿਆਰ ਹੁੰਦੇ ਨੇ, ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।